ਤੇ ਹਾਂਜੀ ਬਈ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਵਲੌਗ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਵੀਰੋ, ਅੱਜ ਆਪਾਂ ਵਲੌਗ ਜਿਹੜਾ ਰਾਹ 'ਚ ਸਟਾਰਟ ਕਰਤਾ। ਤੇ ਤੁਹਾਨੂੰ ਦੱਸ ਦਿੰਦੇ ਕਿਹੜਾ ਰਾਹ ਵਾ। ਇਹ ਹੈਗਾ ਵੀਰੋ ਮਲੇਰਕੋਟਲੇ ਵਾਲਾ। ਤੇ ਵੀਰੋ ਦੱਸ ਦਿੰਦੇ ਅੱਜ ਮਲੇਰਕੋਟਲੇ ਕਿਉਂ ਜਾਂਦੇ ਆ। ਤੇ ਵੀਰੋ ਅੱਜ ਆਪਾਂ ਵੀਰੋ ਜੀਰੀ ਲੈ ਕੇ ਜਾਂਦੇ ਆ, ਜੋ ਕਿ ਬਨਸਪਤੀ, ਜੋ ਕਿ ਉੱਥੇ ਬੋਲੀ ਹੋਣੀ ਆ। ਤੇ ਆ ਮਲੇਰਕੋਟਲੇ ਆਪਾਂ ਜਾਂਦੇ ਆ ਦਾਣਾ ਮੰਡੀ ਨੂੰ। ਤੇ ਆ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਚੌਲ ਨੇ ਇੱਥੇ, ਤੇ ਸਭ ਕੁਝ ਤੁਹਾਨੂੰ ਦੱਸਾਂਗੇ ਦਾਣਾ ਮੰਡੀ ਜਾ ਕੇ। ਤੇ ਚਲੋ ਬਸ ਚੱਲਦੇ ਆ, ਤੇ ਆ ਜਾਓ। ਤੇ ਲਓ ਜੀ, ਦੇਖੋ ਜੀ, ਮੇਲਾ ਮਲੇਰਕੋਟਲੇ। ਤੇ ਲਓ ਜੀ, ਮਲੇਰਕੋਟਲੇ ਬਸ ਪਹੁੰਚ ਹੀ ਗਏ। ਤੇ ਲਓ ਜੀ ਵੀਰੋ, ਪਹੁੰਚ ਗਏ ਮਲੇਰਕੋਟਲੇ ਦਾਣਾ ਮੰਡੀ 'ਚ। ਤੇ ਆਉਂਦਾ ਵੀਰਾ, ਕਿੰਨਾ ਵੀਰਾ। ਤੇ ਚਲੋ ਫਿਰ ਤੁਹਾਨੂੰ ਦਿਖਾਉਣੇ ਆ ਫਿਰ ਦਾਣਾ ਮੰਡੀ ਤੇ ਕਿਵੇਂ ਲੱਗਦੀ ਆ ਬੋਲੀ, ਤੇ ਆ ਜਾਓ।
ਤੇ ਲਓ ਜੀ ਬਾਈ, ਪੱਖਾ ਲੱਗ ਗਿਆ। ਤੇ ਬਾਈ ਤੁਹਾਨੂੰ ਦੱਸ ਦਿੰਨੇ ਆ, ਕਿਹੜਾ ਗੱਟੂ ਚ ਨਾ ਜੀਰੀ, ਇਹ ਹੈਗੀ ਆ ਮਨਦੀਪ ਕੀ। ਤੇ ਇਹ ਹੈਗੀ ਵੀਰੋ 1121। ਤੇ ਕਿਹੜੀ ਟਰਾਲੀ 'ਚ ਊਂ ਆ ਹਨਾ, ਉਹ ਹੈਗੀ ਆ ਵੀਰੋ ਗੁਰਪ੍ਰੀਤ ਕੀ, ਉਹ ਵੀ 1121 ਆ। ਇਹ ਦੋਨੇ ਅਲੱਗ-ਅਲੱਗ ਨੇਗੀਆਂ। ਤੇ ਚਲੋ ਦੇਖਦੇ ਵੀ ਦੋਨਾਂ ਦਾ ਕਿੰਨਾ ਰੇਟ ਲੱਗਦਾ ਵਾ। ਤੇ ਚਲੋ ਫਿਰ ਆ ਜਾਓ।
ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ, ਬਸ ਥੋੜ੍ਹੀ ਜਿਹੀ ਰਹਿ ਗਈ ਆ ਟਰਾਲੀ। ਤੇ ਆ ਤੁਹਾਨੂੰ ਜੀਰੀ ਦਿਖਾ ਦਿੰਦੇ ਆ। ਦੇਖੋ ਜੀਰੀ, ਇਹ ਹੈਗੀ ਵੀਰੋ 1121 ਜੀਰੀ ਆ, ਤੇ ਉਹ ਵੀ 1121 ਜੀਰੀ ਆ, ਤੇ ਦਿਖਾ ਦਿੰਦੇ ਆ ਇੱਕ ਵਾਰੀ। ਦੇਖੋ। ਤੇ ਇਹ ਹੈਗੀ ਗੁਰਪ੍ਰੀਤ ਕੀ, ਤੇ ਇਹ ਹੈਗੀ ਆ ਮਨਦੀਪ ਕੀ। ਤੇ ਬਸ ਕਹਿੰਦੇ ਘੰਟੇ ਚ ਕਹਿੰਦੇ ਬੋਲੀ ਲੱਗਣੀ ਸ਼ੁਰੂ ਹੋ ਜਾਣੀ ਆ, ਤੇ ਤੁਹਾਨੂੰ ਦਿਖਾਵਾਂਗੇ ਬੋਲੀ ਲੱਗਦੀ। ਤੇ ਆ ਜੀ, ਫੂਸ ਦੇਖੋ ਜੀ ਕਿੰਨਾ ਨਿਕਲਿਆ।
ਤੇ ਆ ਜਾਓ।
ਤੇ ਲਓ ਜੀ ਬਾਈ, ਪੱਖਾ ਲੱਗ ਹਟਿਆ। ਤੇ ਬਸ ਕਰੇ ਪੱਖੇ ਥੱਲੇ ਨਾ, ਇਹਦੇ ਕਰੇ ਥੱਲੇ ਆ ਦਾਣੇ ਨੇਗੇ ਸਾਰੇ। ਇਹ ਇੱਕ ਵਾਰੀ ਆਪਾਂ ਹੋਰ ਪੱਖਾ ਲਵਾ ਦਾਂਗੇ। ਤੇ ਬਸ ਅੱਧੇ ਘੰਟੇ ਨੂੰ ਨਾ ਬਸ ਬੋਲੀ ਸ਼ੁਰੂ ਹੋਣ ਵਾਲੀ ਆ ਤੇ ਤੁਹਾਨੂੰ ਦਿਖਾਵਾਂਗੇ। ਤੇ ਚਲੋ ਫਿਰ ਆ ਜਾਓ।
ਲਓ ਜੀ, ਲੱਗ ਹਟਿਆ ਪੱਖਾ। ਤੇ ਉਹ ਇੰਨੀ ਕੁ ਢੇਰੀ ਹੈ, ਦੇਖ ਲਓ ਜੀ। ਹਾਂ, ਟਰਾਲੀ ਫੁੱਲ ਸੀਗੀ, ਹੁਣ ਦੇਖਣ ਵਾਲਾ ਮਾੜੀ ਜਿਹੀ ਆ ਲੈ। ਚਲੋ ਹੁਣ ਦੇਖਦੇ ਆਂ ਬਸ ਥੋੜ੍ਹੇ ਟਾਈਮ ਨੂੰ ਬੋਲੀ ਸ਼ੁਰੂ ਹੋ ਗਈ। ਤੇ ਆ ਜਾਓ। ਕਹਿੰਦੇ ਜ਼ਿਮੀਂਦਾਰ ਕਹਿੰਦੇ ਬਹੁਤ ਰੁਪਈਆ ਕੁੱਟਦਾ। ਅਰੇ ਆੜ੍ਹਤੀ ਰੁਪਈਏ ਕੁੱਟਦੇ ਆ, ਤੁਸੀਂ ਦੇਖ ਲਓ ਭੈਣ ਦਾ ਕਿੰਨਾ ਜ਼ਿਆਦਾ ਲੈ ਇੱਧਰ ਦਾਣਾ, ਇਹਦਾ ਹਲਕਾ ਦਾਣਾ ਲੈ। ਆਹ ਵੀ ਦੇਖ ਸਕਦੇ ਹੋ। ਲੈ, ਇਹਨੇ ਅੱਧ ਤੋਂ ਵੱਧ ਤਾਂ ਉੱਧਰ ਕੱਢਤਾ ਲੈ। ਦਾਣਾ ਬੜਾ ਹਲਕਾ। ਇਹ ਮੰਨ ਲਾ ਉਹਨੇ ਚੱਕ ਲਿਆ, ਉਹਨਾਂ ਨੇ ਹੁਣ ਬੋਲੀ ਘਟਾ ਦੇਣੀ ਆ। ਦੇਖ ਲਓ, ਆੜ੍ਹਤੀ ਨੂੰ ਪੂਰਾ ਕਲੀਅਰ ਚਾਹੀਦਾ ਵੀ ਦਾਣਾ ਵੱਧ ਭਾਵੇਂ ਘੱਟ ਨਾ ਹੋਵੇ, ਬੋਰੀਆਂ ਘੱਟ ਨਾ ਨਿਕਲਣ, ਵੱਧ ਨਿਕਲਣ। ਆ ਜੱਟ ਦੇਖ ਲਓ ਲੈ, ਐਂ ਖੜੇ ਆ ਲੈ ਸਾਰੇ ਜੱਟ।
5 ਰੁਪਏ। 3205 ਹੋਏ ਚਾਚਾ। 3300 ਜੀ ਪੱਖਾ ਲਾ ਕੇ। 5 ਰੁਪਏ। 10, 15।
ਕੰਮ ਕਰਦੀ ਸਣੀ
ਦੰਦਾ ਰੋਕ ਕੇ। 30, 35, 40, 45, 50, 55, 60, 65, 70, 75, 80, 85, 90, 95, 3405, 5, 10 ਰੁਪਏ, 5 ਰੁਪਏ, 3405, ਇੱਧਰ ਨਹੀਂ, 3405।
3405।
ਕਰਦਾ 10 ਚਾਚਾ। 10 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25, 30, 35, 40, 45, 50, 55, 60, 65, 70। ਕਰਦਾ 75, 70 ਰੁਪਏ, 70 ਤੋਂ ਬਾਹਰ ਆ।
ਮੈਂ ਤਾਂ 60 ਦੇ ਬਾਹਰ ਹੋ ਗਿਆ ਸੀ, 10। ਹੋਰ ਦੱਸ।
60 ਚ ਕੋਈ ਨਾ ਫਿਰ 60 ਚ ਰਹਿ ਗਈ, 60 ਚ ਰਹਿ ਗਈ, 60 ਚ ਰਹਿ ਗਈ, 65, 70।
ਤੁਹਾਨੂੰ ਸਾਰਿਆਂ ਨੂੰ ਵੀਰੋ ਸੌਰੀ ਯਾਰ, ਇੱਕ ਨਾ ਚੱਲਦੀ ਬੋਲੀ 'ਚ ਮੇਰਾ ਫੋਨ ਬੰਦ ਹੋ ਗਿਆ ਸੀਗਾ ਤੇ ਹੁਣ ਚਾਰਜਰ ਕੀਤਾ ਯਾਰ। ਤੇ ਤੁਹਾਨੂੰ ਦੱਸ ਦਿੰਦਾ ਕਿੰਨਾ ਰੇਟ ਲੱਗਿਆ ਸੀਗਾ। ਕਹਿੰਦੇ ਗੁਰਪ੍ਰੀਤ ਕੀ ਆ, ਇਹਦਾ ਵੀ ਰੇਟ ਲੱਗਿਆ ਹੈਗਾ ਵਾ, ਤੁਹਾਨੂੰ ਦਿਖਾਈ ਦਿੰਦਾ ਚਲੋ। ਤੇ ਉਹ ਪਰਚੀ ਆਈ ਵੀ ਆ ਤੇ ਉਹਦੀ ਦੇਖ ਸਕਦੇ ਹੋ। ਤੇ ਇਹਦਾ ਲੱਗਿਆ ਭਾਈ 3545, ਤੇ ਉਹ ਜਿਹੜੀ ਸਾਹਮਣੇ ਵਾਲੀ ਆ ਉਹਦਾ 3200 ਲੱਗਿਆ ਵਾ, ਤੇ ਦੇਖ ਸਕਦੇ ਹੋ। ਤੇ ਆਹ ਦੇਖ ਸਕਦੇ ਹੋ ਸਾਹਮਣੇ ਕੰਡਾ ਤਾਂ ਲੱਗਿਆ ਹੀ ਹੋਇਆ ਵਾ। ਤੇ ਚਲੋ ਫਿਰ ਆ ਜਾਓ।
ਤੇ ਲੋ ਜੀ ਬਾਈ, 117 ਬੋਰੀਆਂ ਇੱਕ ਟੋਟਾ ਇਹ ਹੋਈਆਂ ਨੇ।